ਓਕੇ, ਤਾਂ ਪੰਜਾਬੀ ਵਿਆਕਰਨ ਦੇ ਵਿੱਚ ਜਿਹੜਾ ਅਗਲਾ ਟੌਪਿਕ ਸਾਡਾ ਕੀ ਹੈ? ਕਿਰਿਆ। ਕਿਰਿਆ ਕੀ ਹੁੰਦੀ ਹੈ? ਤਾਂ ਅਸੀਂ ਹਰੇਕ ਨੂੰ ਕਿਸੇ ਨਾ ਕਿਸੇ ਕੰਮ ਵਿੱਚ ਜਿਹੜਾ ਕੀ ਦੇਖਦੇ ਹਾਂ, ਰੁੱਝੇ ਹੋਏ ਦੇਖਦੇ ਹਾਂ। ਕੋਈ ਖਾਂਦਾ ਹੈ, ਕੋਈ ਪੀਂਦਾ ਹੈ, ਕੋਈ ਸੌਂਦਾ ਹੈ। ਕਿਸੇ ਤਰ੍ਹਾਂ ਪੜ੍ਹਨਾ, ਲਿਖਣਾ, ਹੱਸਣਾ, ਰੋਣਾ, ਲੜਨਾ, ਖੇਡਣਾ ਆਦਿ ਸਭ ਕੀ ਹੈ? ਨਿੱਤ ਦੀਆਂ ਕਿਰਿਆਵਾਂ ਹਨ। ਵਿਆਕਰਨ ਵਿੱਚ ਇਹਨਾਂ ਕਿਰਿਆਵਾਂ ਲਈ ਵਰਤੇ ਜਾਂਦੇ ਸ਼ਬਦਾਂ ਨੂੰ ਕੀ ਕਿਹਾ ਜਾਂਦਾ ਹੈ? ਕਿਰਿਆ ਕਿਹਾ ਜਾਂਦਾ ਹੈ। ਉਦਾਹਰਣ ਦੇ ਲਈ, ਬੱਚਾ ਹੱਸਦਾ ਹੈ, ਪੰਛੀ ਉੱਡਦਾ ਹੈ, ਚਪੜਾਸੀ ਨੇ ਘੰਟੀ ਵਜਾਈ, ਸੁਮੀਤ ਹਾਕੀ ਖੇਡਦਾ ਹੈ। ਇਹਦੇ ਵਿੱਚ ਕੀ ਹੈ? ਇਹ ਉਪਰੋਕਤ ਵਾਕਾਂ ਦੇ ਵਿੱਚ, ਤਾਂ ਇਹਨਾਂ ਵਾਕਾਂ ਦੇ ਵਿੱਚ ਜਿਵੇਂ ਹੱਸਦਾ ਹੈ, ਉੱਡਦਾ ਹੈ, ਵਜਾਈ, ਖੇਡਦਾ ਹੈ, ਠੀਕ ਹੈ, ਇਹ ਕੀ ਨੇ? ਤਾਂ ਇਹਨਾਂ ਨੂੰ ਅਸੀਂ ਕੀ ਕਹਿੰਦੇ ਆ? ਕਿਰਿਆ। ਇਹਨਾਂ ਨੂੰ ਅਸੀਂ ਕਿਹੜੇ ਸ਼ਬਦ ਕਹਾਂਗੇ? ਕਿਰਿਆ ਸ਼ਬਦ ਕਹਿੰਦੇ ਆ। ਉਹ ਸ਼ਬਦ ਜਿਹੜਾ ਕਿਸੇ ਕੰਮ ਦਾ ਕਰਨ ਜਾਂ ਕੰਮ ਦਾ ਹੋਣਾ, ਠੀਕ ਹੈ, ਕਿ ਉਹ ਸ਼ਬਦ ਜਿਹੜਾ ਕਿਸੇ ਕੰਮ ਦਾ ਕਰਨਾ ਜਾਂ ਕੰਮ ਦਾ ਹੋਣਾ ਕਾਲ ਸਮੇਤ ਪ੍ਰਗਟ ਕਰੇ, ਉਸ ਨੂੰ ਅਸੀਂ ਕੀ ਕਹਿੰਦੇ ਆ? ਕਿਰਿਆ ਕਿਹਾ ਜਾਂਦਾ ਹੈ। ਉਸ ਨੂੰ ਕੀ ਕਿਹਾ ਜਾਂਦਾ ਹੈ? ਉਸ ਨੂੰ ਕਿਰਿਆ ਜਿਹੜਾ ਉਹ ਕਿਹਾ ਜਾਂਦਾ ਹੈ। ਓਕੇ, ਤਾਂ ਜੋ ਕੰਮ ਕਰਦਾ ਹੈ ਉਸ ਨੂੰ ਅਸੀਂ ਕੀ ਕਹਿੰਦੇ ਆ? ਉਸ ਨੂੰ ਅਸੀਂ ਕਰਤਾ। ਉਹ ਕੀ ਅਖਵਾਉਂਦਾ ਹੈ? ਕਰਤਾ ਅਖਵਾਉਂਦਾ ਹੈ। ਔਰ ਕਿਰਿਆ ਦਾ ਪ੍ਰਭਾਵ ਜਿਸ ਉੱਤੇ ਪੈਂਦਾ ਹੈ ਉਹ ਕੀ ਹੁੰਦਾ ਹੈ? ਉਸ ਨੂੰ ਅਸੀਂ ਕੀ ਕਹਿੰਦੇ ਆ? ਉਹ ਕਰਮ ਹੁੰਦਾ ਹੈ। ਕਰਮ ਕਰਕੇ ਕਿਰਿਆ ਦੋ ਪ੍ਰਕਾਰ ਦੀ ਹੁੰਦੀ ਹੈ, ਤੇ ਕਰਮ ਦਾ ਕਰਕੇ ਹੀ ਕਿਰਿਆ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਦੋ ਪ੍ਰਕਾਰ ਦੀ, ਆਕਰਮਕ ਕਿਰਿਆ ਤੇ ਸਕਰਮਕ ਕਿਰਿਆ। ਅਕਰਮਕ ਕਿਰਿਆ ਕਿਹੜੀ ਹੁੰਦੀ ਹੈ? ਜਿਸ ਵਾਕ ਵਿੱਚ ਕੇਵਲ ਕਰਤਾ ਹੀ ਹੋਵੇ, ਕਰਤਾ ਹੀ ਹੋਵੇ, ਕਰਮ ਨਾ ਹੋਵੇ, ਸਿਰਫ ਕਰਤਾ ਹੀ ਹੋਵੇ, ਉਸ ਨੂੰ ਅਸੀਂ ਕੀ ਕਹਿੰਦੇ ਆ? ਆਕਰਮਕ ਕਿਰਿਆ ਕਿਹਾ ਜਾਂਦਾ। ਉਦਾਹਰਨ ਲਈ, ਵਰਖਾ ਪੈ ਰਹੀ ਹੈ, ਸੂਰਜ ਨਿਕਲ ਰਿਹਾ ਹੈ, ਮੁੰਡਾ ਹੱਸਦਾ ਹੈ, ਕੁੜੀ ਗਾਉਂਦੀ ਹੈ। ਉਪਰੋਕਤ ਵਾਕਾਂ ਵਿੱਚ ਵਰਖਾ ਹੋ ਗਿਆ, ਸੂਰਜ ਹੋ ਗਿਆ, ਮੁੰਡਾ, ਕੁੜੀ, ਇਹ ਕੀ ਨੇ? ਇਹ ਕਰਤਾ ਨੇ। ਕੌਣ ਕੌਣ ਕਰਤਾ ਨੇ? ਵਰਖਾ, ਸੂਰਜ, ਮੁੰਡਾ ਤੇ ਕੁੜੀ, ਇਹ ਕੀ ਨੇ? ਕਰਤਾ ਨੇ। ਔਰ ਰਹੀ ਹੈ, ਨਿਕਲ ਆਇਆ, ਹੱਸਦਾ ਹੈ, ਗਾਉਂਦੀ ਹੈ, ਇਹ ਕੀ ਨੇ? ਇਹ ਅਕਰਮਕ ਕਿਰਿਆ ਹੈ। ਓਕੇ, ਅੱਗੇ ਸਕਰਮਕ ਕਿਰਿਆ। ਤਾਂ ਸਕਰਮਕ ਕਿਰਿਆ ਕਿਹੜੀ ਹੁੰਦੀ ਹੈ? ਸਮਰ ਜਿਹੜੇ ਜਿਹੜੇ ਵਾਕ ਵਿੱਚ ਕਿਰਿਆ ਦਾ ਕਰਤਾ ਤੇ ਕਰਮ ਦੋਵੇਂ ਹੋਣ। ਪਹਿਲੇ ਦੇ ਵਿੱਚ ਸਿਰਫ ਕਰਤਾ ਸੀ, ਕਰਮ ਨਹੀਂ ਸੀਗਾ, ਹਨਾ? ਕੀ ਹੈ ਇਹਦੇ ਵਿੱਚ? ਕੀ ਸੀ ਸਿਰਫ? ਦੇਖੋ, ਤੇ ਇਹਦੇ ਵਿੱਚ ਸੀ ਕੇਵਲ ਕਰਤਾ ਹੀ ਹੋਵੇ, ਕਰਮ ਨਹੀਂ ਸੀ ਹੈਗਾ। ਪਰ ਇਸ ਦੇ ਵਿੱਚ ਕੀ ਹੈ? ਕਰਤਾ ਤੇ ਕਰਮ ਦੋਵੇਂ ਹੋਣ, ਉਸ ਨੂੰ ਕੀ ਕਹਿੰਦੇ ਆ? ਸਕਰਮ ਸਕਰਮਕ ਕਿਰਿਆ ਜਿਹੜਾ ਕਿਹਾ ਜਾਂਦਾ। ਜਿਵੇਂ ਮਾਤਾ ਜੀ ਰੋਟੀ ਪਕਾਉਂਦੇ ਹਨ, ਵਿਦਿਆਰਥੀ ਪਾਠ ਯਾਦ ਕਰਦੇ ਹਨ, ਉਹਨਾਂ ਨੇ ਹਾਕੀ ਦਾ ਮੈਚ ਜਿੱਤ ਲਿਆ।
ਬੱਚੇ ਫੁੱਟਬਾਲ ਖੇਡਦੇ ਹਨ। ਓਕੇ, ਤਾਂ ਬੱਚੇ ਕੀ ਹੈ? ਫੁੱਟਬਾਲ ਖੇਡਦੇ ਹਨ। ਓਕੇ, ਉਸ ਤੋਂ ਬਾਅਦ ਕੀ ਹੈ? ਇਨ ਜਿਹੜਾ ਉਪਰੋਕਤ ਵਾਕਾਂ ਵਿੱਚ ਮਾਤਾ ਜੀ ਹੋ ਗਿਆ, ਵਿਦਿਆਰਥੀ, ਉਹਨਾਂ ਤੇ ਬੱਚੇ, ਇਹ ਕੀ ਹੋ ਗਏ? ਇਹ ਤਾਂ ਹੋ ਗਏ ਕਰਤਾ। ਹੁਣ ਮਾਤਾ ਜੀ ਕੀ ਹੈ? ਇਹਦੇ ਵਿੱਚ ਦੇਖੋ ਰੋਟੀ ਹੋ ਗਿਆ, ਠੀਕ ਹੈ, ਰੋਟੀ, ਪਾਠ, ਹਾਕੀ ਦਾ ਮੈਚ, ਠੀਕ ਹੈ, ਤੇ ਫੁੱਟਬਾਲ, ਇਹ ਕੀ ਹੈ? ਕਰਮ। ਰੋਟੀ, ਜਿਹੜਾ ਉਸ ਤੋਂ ਬਾਅਦ ਪਾਠ ਹੋ ਗਿਆ, ਫਿਰ ਹਾਕੀ ਦਾ ਮੈਚ ਤੇ ਫੁੱਟਬਾਲ, ਇਹ ਕੀ ਨੇ? ਇਹ ਆ ਕਰਮ। ਇਸ ਲਈ ਪਕਾਉਂਦੇ ਹਨ, ਇਸ ਲਈ ਕੀ ਹੋ ਗਿਆ? ਪਕਾਉਂਦੇ ਹਨ, ਕਰਦੇ ਹਨ, ਆ ਜਿੱਤ ਲਿਆ ਹੈ ਜਾਂ ਲਿਆ ਹੈ, ਰਹੇ ਹਨ, ਇਹ ਕੀ ਹੋ ਗਈਆਂ? ਸਕਰਮਕ ਕਿਰਿਆਵਾਂ। ਓਕੇ, ਤਾਂ ਕਿਰਿਆ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਦੋ ਪ੍ਰਕਾਰ ਦੀ ਹੁੰਦੀ ਹੈ। ਦੇਖੋ, ਇਹਦੇ ਵਿੱਚ ਪਹਿਲੇ 'ਚ ਸਿਰਫ ਕਰਤਾ ਹੀ ਹੋਵੇਗਾ, ਜਿਵੇਂ ਸੂਰਜ ਸੀਗਾ, ਵਰਖਾ ਸੀਗੀ, ਠੀਕ ਹੈ, ਕੁੜੀ ਸੀ, ਮੁੰਡਾ ਸੀਗਾ, ਤੇ ਇਹ ਕੀ ਸੀਗੇ? ਇਹ ਕਰਤਾ ਸਨ। ਲੇਕਿਨ ਸਕਰਮਕ ਕਿਰਿਆ ਦੇ ਵਿੱਚ ਕੀ ਹੈ? ਇਹਦੇ ਵਿੱਚ ਦੇਖੋ ਪਹਿਲਾ ਹੋਵੇਗਾ ਕਰਤਾ, ਉਸ ਤੋਂ ਬਾਅਦ ਕੀ ਹੋਵੇਗਾ? ਕਰਮ, ਔਰ ਉਸ ਤੋਂ ਬਾਅਦ ਕੀ ਹੁੰਦਾ ਹੈ? ਕਿਰਿਆ। ਤੇ ਇਸ ਕਰਕੇ ਇਸ ਨੂੰ ਕੀ ਕਿਹਾ ਜਾਂਦਾ ਹੈ? ਸਕਰਮਕ ਕਿਰਿਆ ਕਿਹਾ ਜਾਂਦਾ ਹੈ। ਓਕੇ, ਤਾਂ ਕਿਰਿਆ ਕਿਸ ਨੂੰ ਕਹਿੰਦੇ ਨੇ? ਤਾਂ ਕਿਰਿਆ ਕਿਸ ਨੂੰ ਕਿਹਾ ਜਾਂਦਾ ਹੈ? ਦੇਖੋ, ਹਰੇਕ ਜਿਹੜਾ ਕੋਈ ਵੀ ਕੰਮ ਹੋ ਰਿਹਾ ਹੈ ਵਿੱਚ ਰੁੱਝੇ ਹੋਏ ਦੇਖਦੇ ਹਾਂ, ਖਾਂਦਾ ਕੋਈ, ਸੌਂਦਾ ਕੋਈ, ਪੀਂਦਾ ਹੈ। ਤਾਂ ਇਸ ਤਰ੍ਹਾਂ ਜਿਹੜਾ ਪੜ੍ਹਨਾ, ਲਿਖਣਾ, ਹੱਸਣਾ, ਗਾਉਣਾ, ਰੋਣਾ ਹੋ ਗਿਆ, ਇਹ ਨਿੱਤ ਦੀਆਂ ਕਿਰਿਆਵਾਂ। ਔਰ ਅਸੀਂ ਜਿਹੜਾ ਵਾ ਕਿਰਿਆਵਾਂ ਲਈ ਜਿਹੜੇ ਵਰਤ ਸ਼ਬਦ ਦੀ ਵਰਤੋਂ ਕਰਦੇ ਉਸ ਨੂੰ ਅਸੀਂ ਕੀ ਕਹਿੰਦੇ ਆ? ਕਿਰਿਆ। ਕਰਤਾ ਤੋਂ ਕੀ ਭਾਵ ਹੈ? ਤਾਂ ਕਰਤਾ ਤੋਂ ਕੀ ਭਾਵ ਹੈ? ਤਾਂ ਕਰਤਾ ਤੋਂ ਕੀ ਭਾਵ ਸੀਗਾ? ਜਿਸ ਦੁਆਰਾ ਕੀ ਹੋਵੇ, ਜੋ ਕੰਮ ਕਰਦਾ ਹੈ ਉਹ ਉਹ ਕਰਤਾ ਹੁੰਦਾ ਹੈ, ਠੀਕ ਹੈ। ਓਕੇ, ਤਾਂ ਉਸ ਤੋਂ ਅੱਗੇ ਕਰਮ। ਕਰਮ ਕੀ ਹੈ? ਕਰਤਾ ਦੇ ਦੁਆਰਾ ਕੀਤਾ ਜਾਂਦਾ ਹੈ ਕਰਮ। ਇਹਨਾਂ ਦੇ ਵਿੱਚ ਦੇਖੋ, ਹਰਬੰਸ ਉੱਚੀ ਉੱਚੀ ਰੋ ਰਿਹਾ ਹੈ, ਤੇ ਇਹਦੇ ਵਿੱਚ ਕੀ ਹਰਬੰਸ ਕੀ ਹੈ? ਕਰਤਾ। ਉੱਚੀ ਉੱਚੀ ਰੋ ਕਿਰਿਆ ਵਾ, ਰੋ ਕੀ ਹੈ? ਉੱਚੀ ਉੱਚੀ ਰੋ ਰਿਹਾ, ਇਹ ਹੋ ਗਈ ਕਿਰਿਆ, ਕਰਮ, ਠੀਕ ਹੈ। ਰਿਹਾ ਹੈ ਕਿਰਿਆ ਹੈ। ਓਕੇ, ਰੇਲ ਗੱਡੀ ਆਵੇਗੀ, ਤਾਂ ਰੇਲ ਗੱਡੀ ਕੀ ਹੈ? ਕਰਤਾ, ਆਵੇਗੀ ਇਹ ਕਿਰਿਆ ਹੈ। ਉਹ ਦਰਵਾਜ਼ਾ ਬੰਦ ਕਰ ਰਿਹਾ ਹੈ, ਤਾਂ ਉਹ ਕਰਤਾ ਹੋ ਗਿਆ, ਦਰਵਾਜ਼ਾ ਬੰਦ, ਇਹ ਤੱਕ ਇਹ ਕੀ ਹੋ ਗਿਆ? ਕਰਮ। ਔਰ ਕਰ ਰਿਹਾ ਹੈ, ਦਰਵਾਜ਼ਾ ਬੰਦ ਕਰ ਤਾਂ ਰਿਹਾ ਹੈ ਕਿਰਿਆ ਹੋ ਗਈ। ਧੋਬੀ ਕੱਪੜੇ ਧੋ ਰਿਹਾ ਹੈ, ਤੇ ਧੋਬੀ ਕੀ ਹੋ ਗਿਆ? ਕਰਤਾ। ਕਰਮ ਕੀ ਹੈ? ਕੱਪੜੇ ਧੋ ਰਿਹਾ ਵਾ, ਤਾਂ ਰਿਹਾ ਹੈ ਕੀ ਹੈ? ਕਿਰਿਆ ਹੈ। ਉਸ ਤੋਂ ਬਾਅਦ ਅਧਿਆਪਕ ਜੀ ਸ਼੍ਰੇਣੀ ਵਿੱਚ ਪੜ੍ਹਾਉਂਦੇ ਹਨ, ਤੇ ਅਧਿਆਪਕ ਜੀ ਕੀ ਹੋ ਗਿਆ? ਕਰਤਾ। ਕਰਮ ਕੀ ਹੈ? ਆ ਉਹ ਤਾਂ ਕਿਰਿਆ ਹੋ ਗਈ ਨਾ ਸ਼੍ਰੇਣੀ ਵਿੱਚ।
ਕੁੜੀ ਰੱਸੀ ਟੱਪਦੀ ਹੈ, ਤਾਂ ਕੁੜੀ ਕੀ ਹੋ ਗਿਆ? ਕਰਤਾ, ਰੱਸੀ ਤਾਂ ਟੱਪਦੀ ਹੈ ਕਿਰਿਆ, ਰੱਸੀ ਕੀ ਹੋ ਗਈ? ਕਰਮ। ਦਰਜੀ ਕੱਪੜੇ ਸਿਉਂ ਰਿਹਾ ਹੈ, ਤਾਂ ਦਰਜੀ ਕਰਤਾ, ਕੱਪੜੇ ਸਿਉਂ ਤੇ ਇਹ ਹੋ ਗਿਆ ਕਰਮ, ਤੇ ਰਿਹਾ ਹੈ ਕਿਰਿਆ। ਓਕੇ, ਤੇ ਇਹ ਸੀਗੀ ਇਹ ਸੀਗਾ ਸਾਡਾ ਅੱਜ ਦਾ ਟੌਪਿਕ ਕਿਰਿਆ। ਓਕੇ, ਡਨ, ਸਮਝ ਆਇਆ? ਓਕੇ।